ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਗੁੰਡਾਗਰਦੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਗੁੰਡਾਗਰਦੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਪੱਤਰਕਾਰ ਧੱਕੇਸ਼ਾਹੀ ਨਹੀਂ ਚੱਲੂਗੀ।
ਪ੍ਰੈਸ ਸੰਘਰਸ਼ ਜਿੰਦਾਬਾਦ! ਪ੍ਰੈਸ ਸੰਘਰਸ਼ ਜਿੰਦਾਬਾਦ! ਪ੍ਰੈਸ ਸੰਘਰਸ਼ ਜਿੰਦਾਬਾਦ! ਡਾਕਟਰ ਕਸ਼ਮੀਰ ਸਿੰਘ ਸੋਹਲ ਮੁਰਦਾਬਾਦ! ਡਾਕਟਰ ਕਸ਼ਮੀਰ ਸਿੰਘ ਸੋਹਲ ਮੁਰਦਾਬਾਦ!
ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਡੀਸੀ ਸਾਹਿਬ ਨੇ 8 ਦਿਨਾਂ ਬਾਅਦ ਕਿਹਾ ਵਾ ਕਿ ਮੈਡੀਕਲ ਕਰਾ ਲਓ, ਪਰ ਜਿਹੜੀ ਰਮਨ ਸੂਦ ਦੀ ਜਿਹੜੀ ਕੁੱਟਮਾਰ ਹੋਈ ਆ, ਉਹਦਾ ਤਾਂ ਮੈਡੀਕਲ ਹੋ ਗਿਆ, ਉਹਦੀ ਰਿਪੋਰਟ ਵੀ ਆ ਗਈ ਆ, ਉਹਦੇ ਤੇ ਕੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ? ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਸਿਰਫ ਸਾਰੀ ਮਿਲੀ ਭੁਗਤ ਆ, ਇਹ ਠੰਡੇ ਬਸਤੇ ਦੇ ਵਿੱਚ ਪਾਉਣਾ ਚਾਹੁੰਦੇ ਨੇ, ਇਹ ਕਦੀ ਵੀ ਨਹੀਂ ਹੋਣਾ। ਔਰ ਜਿਹੜੀ ਇਹ ਤੇ ਇੱਕ ਲਾਰਾ ਲਾਉਣ ਵਾਸਤੇ ਵੀ ਅੱਜ ਇਹਦਾ ਜੀ ਡਾਕਟਰੀ ਕਰਾ ਕੇ ਲਿਆਓ ਜੀ, ਡਾਕਟਰੀ ਤੋਂ ਬਾਅਦ ਫੇਰ ਹਫਤਾ ਲੈ ਲੈਣਗੇ ਜੀ, ਇਨਕੁਆਇਰੀ ਹੋ ਰਹੀ ਆ। ਇਹਨਾਂ ਕਰਨਾ ਕੁਛ ਨਹੀਂ, ਸਰਕਾਰ ਇਹਨਾਂ ਦੀ ਆ, ਐਮਐਲਏ ਇਹਨਾਂ ਦਾ ਵਾ। ਇਹ ਜਿਹੜਾ ਵਾ ਇਹਨੂੰ ਸਾਡੀ ਜ਼ੁਬਾਨ ਜਿਹੜੀ ਆ, ਕਲਮ ਸਾਡੀ ਚੁੱਪ ਕਰਾਉਣੀ ਚਾਹੁੰਦੇ ਆ, ਸਾਨੂੰ ਦਬਾਉਣਾ ਚਾਹੁੰਦੇ ਆ। ਪ੍ਰੈਸ ਸੰਘਰਸ਼ ਕਦੀ ਵੀ ਦੱਬੂਗੀ ਨਹੀਂ। ਅਸੀਂ ਅੱਜ ਤੋਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਔਰ ਹੋਰ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਦਿਨ ਰਾਤ ਕੰਮ ਆਉਂਦੇ ਆ ਔਰ ਇਸ ਲੜਾਈ, ਇਹ ਸਾਡੀ ਲੜਾਈ ਨਹੀਂ, ਇਹ ਤੁਹਾਡੀ ਲੜਾਈ ਆ ਔਰ ਸਾਰੇ ਇਕੱਠੇ ਹੋ ਕੇ ਗੁੰਡਾ ਰਾਜ ਜਿਹੜਾ ਖਤਮ ਕਰੀਏ। ਧੰਨਵਾਦ ਜੀ।
ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਬਹੁਤ ਜ਼ਿਆਦਾ ਹਮਲਾ ਹੋਇਆ, ਜਿਹੜੇ ਵਿਜੇ ਕੁਮਾਰ ਜੀ ਨੇ, ਪਹਿਲਾਂ ਵੀ ਆਪਾਂ ਜਿਹੜੀਆਂ ਖਬਰਾਂ ਕੀਤੀਆਂ ਤੇ ਸਭ ਉਸ ਨੂੰ ਲੈ ਕੇ ਜਿੱਦਾਂ ਉਹਨਾਂ ਦੀ ਯੂਨੀਅਨ ਵੱਲੋਂ 8 ਤਰੀਕ ਤੱਕ ਜਿਹੜਾ ਅਲਟੀਮੇਟਮ ਜਿਹੜਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀ, ਉਹ 8 ਤਰੀਕ ਤੱਕ, ਅੱਜ 9 ਤਰੀਕ ਹੋ ਗਈ ਆ, ਕੋਈ ਵੀ ਕਾਰਵਾਈ ਨਹੀਂ ਹੋਈ ਪੱਤਰਕਾਰ ਦੇ ਉੱਤੇ। ਸਗੋਂ ਪੱਤਰਕਾਰਾਂ ਨੂੰ ਦਬਕੇ ਵੱਜਣ ਡਏ ਆ। ਪਿਛਲੇ ਦਿਨੀਂ ਕੱਲ੍ਹ ਜਿਹੜਾ ਆ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਕਿੱਡੀ ਵਧੀਆ ਮਾੜੀ ਕੀਤੀ ਆ ਕਿ ਮਸਲਾ ਹੱਲ ਕਰਨ ਦੀ ਬਜਾਏ ਉਹਨੂੰ ਦਬਕੇ ਵੱਜਦੇ ਆ ਕਿ ਵਿਜੀਲੈਂਸ ਦੀ ਜਿਹੜੀ ਆ ਜਾਂਚ ਹੋਊਗੀ। ਉਸ ਦੇ ਖਿਲਾਫ ਜਿਹੜਾ ਆ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਆ। ਅੱਜ ਨੁਮਾਇੰਦਿਆਂ ਦੀ ਮੀਟਿੰਗ ਸੀ। ਅੱਜ ਫੈਸਲਾ ਲੈ ਕੇ ਅਸੀਂ ਆਪਣਾ ਪੱਤਰਕਾਰ ਭਾਈਚਾਰੇ ਦਾ ਵੱਡਾ ਇਕੱਠ ਕਰਕੇ ਉਹਦੇ ਵਿੱਚ ਤਾਲਮੇਲ ਕਮੇਟੀ ਬਣਾ ਕੇ ਇਹਨਾਂ ਖਿਲਾਫ ਜਿਹੜਾ ਆ ਐਕਸ਼ਨ ਵਿੱਢਿਆ ਜਾਵੇਗਾ। ਜੋ ਵੀ ਇਹਨਾਂ ਨੇ ਪੱਤਰਕਾਰ ਭਾਈਚਾਰਾ ਵਧੀਕੀਆਂ ਕੀਤੀਆਂ, ਉਹਨਾਂ ਖਿਲਾਫ ਜਿਹੜੀ ਕਾਰਵਾਈ ਕਰਾ ਕੇ ਹੀ ਫੇਰ ਹੀ ਹਟਾਂਗੇ। ਧੰਨਵਾਦ।
ਇਸ ਮੀਟਿੰਗ ਵਿੱਚ ਤਕਰੀਬਨ ਸਾਰੀਆਂ ਹੀ ਲਗਭਗ ਸਾਡੀਆਂ ਜਿਹੜੀਆਂ ਪੱਤਰਕਾਰ ਜਥੇਬੰਦੀਆਂ, ਜਿਵੇਂ ਮੈਂ ਚੰਡੀਗੜ੍ਹ ਪੰਜਾਬ ਯੂਨੀਅਨ ਆਫ ਜਰਨਲਿਸਟ the state the vice president, ਬਾਕੀ ਸਾਰੇ ਸਾਥੀ ਸਾਡੇ ਬੈਠੇ ਆ, ਇਹ ਸਾਰੇ ਇਕੱਠੇ ਹੋਏ ਆ। ਅੱਜ ਦੀ ਮੀਟਿੰਗ ਜਨਰਲ ਮੀਟਿੰਗ ਨਹੀਂ ਸੀ, ਸਿਰਫ ਯੂਨੀਅਨਾਂ ਦੇ ਨੁਮਾਇੰਦਿਆਂ ਦੀ ਮੀਟਿੰਗ ਸੀ, ਉਹਦੇ 'ਚ ਅਸੀਂ ਇਕੱਠੇ ਹੋਏ ਹਾਂ। ਔਰ ਇਹ ਮਸਲਾ ਵੀ ਹੈਗਾ ਆਪਣਾ ਵਿਜੇ ਕੁਮਾਰ ਦਾ, ਤੇ ਇਹਨੂੰ ਐਮਐਲਏ ਸਾਹਿਬ ਦੇ ਪੀਏ ਨੇ, ਉਹਦੇ ਬੰਦਿਆਂ ਨੇ, ਬੰਦਿਆਂ ਨਹੀਂ ਮੈਂ ਕਹੂੰਗਾ ਗੁੰਡਿਆਂ ਨੇ, ਉਹਨਾਂ ਨੇ ਦਫ਼ਤਰ ਸੱਦ ਕੇ ਉਹਨਾਂ ਨੂੰ ਇਹਨੂੰ ਬੁਲਾਇਆ, ਬੁਲਾ ਕੇ ਇਹਦੀ ਕੁੱਟਮਾਰ ਕੀਤੀ ਹੈ। ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਅੱਜ ਫੈਸਲਾ ਕੀਤਾ ਸਰਬਸੰਮਤੀ ਨਾਲ ਇੱਥੇ ਸਾਰੇ ਨੁਮਾਇੰਦਿਆਂ ਨੇ ਬੈਠ ਕੇ ਕਿ ਇਹਨਾਂ ਜਿਨ੍ਹਾਂ ਬੰਦਿਆਂ ਨੇ ਪੱਤਰਕਾਰ ਵਿਜੇ ਕੁਮਾਰ ਦੀ ਕੁੱਟਮਾਰ ਕੀਤੀ ਹੈ, ਇਹਨੂੰ ਨੰਗਾ ਕੀਤਾ, ਇਹਦੇ ਮੂੰਹ 'ਚ ਸ਼ਰਾਬ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਹੁਣ ਉਹੋ ਹੀ ਬੰਦੇ ਇਹ ਇੱਕ ਧਮਕੀਆਂ ਦੇ ਰਿਹਾ ਹੈ, ਨਾਲੇ ਚੋਰ ਨਾਲੇ ਚਤਰ, ਕਿ ਅਸੀਂ ਇਹਦੀ ਪ੍ਰਾਪਰਟੀ ਦੀ ਜਾਂਚ ਕਰਾਵਾਂਗੇ ਤੇ ਪ੍ਰਾਪਰਟੀ ਦੇ ਫਿਰ ਸਾਰਿਆਂ ਦੀ ਜਾਂਚ ਹੋਊਗੀ, ਜੇ ਇਹ ਗੱਲ ਹੋਊਗੀ ਤਾਂ। ਸਵਾਲ ਤੇ ਇਸ ਗੱਲ ਦਾ ਕਿ ਚਾਹੀਦਾ ਐਮਐਲਏ ਸਾਹਿਬ ਨੂੰ ਇਹ ਸੀ ਕਿ ਉਹ ਆਪਣੇ ਪੀਏ ਦੇ ਖਿਲਾਫ, ਆਪਣੇ ਬੰਦਿਆਂ ਦੇ ਖਿਲਾਫ, ਉਹਨਾਂ ਗੁੰਡਿਆਂ ਦੇ ਖਿਲਾਫ ਕਾਰਵਾਈ ਕਰਦੇ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਗਾਲਾਂ ਕੱਢੀਆਂ, ਇਹਨੂੰ ਮਾਰਿਆ, ਇਹਨੂੰ ਕੁੱਟਮਾਰ ਕੀਤੀ ਹੈ। ਲੇਕਿਨ ਉਹ ਇਸ ਬੰਨੇ ਆਏ ਨਹੀਂ, ਉਹ ਸਾਫ਼ ਮੁੱਕਰ ਗਿਆ ਜੀ, ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ ਹੋਈ, ਇਸ ਤਰ੍ਹਾਂ ਦਾ ਕਿਤੇ ਝਗੜਾ ਹੀ ਕੋਈ ਨਹੀਂ ਹੋਇਆ। ਜੇ ਝਗੜਾ ਹੀ ਨਹੀਂ ਹੋਇਆ ਤੇ ਵਿਜੇ ਕੁਮਾਰ ਨੂੰ ਬੁਲਾਇਆ, ਉਹਨੂੰ ਕੁੱਟਮਾਰ ਕੀਤੀ। ਅਸੀਂ ਅੱਜ ਐਮਐਲਏ ਸਾਹਿਬ ਨੂੰ ਫਿਰ ਤੋਂ ਦੁਬਾਰਾ ਇਸ ਸਟੇਜ ਤੋਂ ਇੱਕ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਖੁਦ ਉਹਨਾਂ ਬੰਦਿਆਂ ਦੇ ਖਿਲਾਫ, ਉਹਨਾਂ ਗੁੰਡਿਆਂ ਦੇ ਖਿਲਾਫ, ਭਾਵੇਂ ਉਹ ਪੀਏ ਆ, ਭਾਵੇਂ ਤੁਹਾਡੇ ਬੰਦੇ ਆ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਓ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਕੁੱਟਮਾਰ ਕੀਤੀ ਹੈ। ਅਗਰ ਜੇ ਇਹ ਕਾਰਵਾਈ ਨਹੀਂ ਹੁੰਦੀ ਤੇ ਫਿਰ ਪੱਤਰਕਾਰ ਭਾਈਚਾਰਾ ਇਸ ਗੱਲ ਤੇ ਸਾਰਾ ਇਕੱਠਾ, ਉਹ ਇੱਕ ਮੁੱਠ ਹੈ। ਇਹ ਨਾ ਸੋਚਿਓ ਕਿ ਵਿਜੇ ਕੁਮਾਰ ਇਕੱਲਾ ਜਾਂ ਕੋਈ ਇਕੱਲੇ ਇਕੱਲੇ ਪੱਤਰਕਾਰ ਨਾਲ ਪੰਗਾ ਪਾਊਗਾ। ਫਿਰ ਅਸੀਂ ਇਕੱਠੇ ਆ। ਫਿਰ ਇਹ ਮਸਲਾ ਜਿਹੜਾ ਨਾ, ਮੈਂ ਬੇਨਤੀ ਕਰਦਾ ਕਿ ਆਪਣੇ ਪੱਤਰਕਾਰ ਭਾਈਚਾਰੇ ਨੂੰ ਕਿ ਸਾਡਾ ਜਿਹੜੇ ਕਾਮਰੇਡ ਸਾਡੇ ਵਿਨੋਦ ਕੋਹਲੀ ਜੀ ਹੈ, ਉਹ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਮੈਂਬਰ ਹੈ। ਅਸੀਂ ਇਹ ਮਸਲਾ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਵਿੱਚ ਵੀ ਲੈ ਕੇ ਜਾਣਾ, ਅਸੀਂ ਉੱਥੇ ਲਿਖ ਕੇ ਦੇਵਾਂਗੇ ਔਰ ਓਨਾ ਚਿਰ ਅਸੀਂ ਨਹੀਂ ਬੈਠਾਂਗੇ ਜਿੰਨਾ ਚਿਰ ਇਹ ਇਹਨਾਂ ਦੇ ਖਿਲਾਫ ਪਰਚਾ ਨਹੀਂ ਹੁੰਦਾ। ਇਹ ਸਾਡੀ ਗੱਲ।
ਦੇਖੋ ਜੀ, ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਔਰ ਡੀਸੀ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਆ। ਉਹਨਾਂ ਨਾਲ ਜੋ ਵੀ ਗੱਲ ਹੋਈ, ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਐਡਾ ਵਧੀਆ ਕਿ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਨਿਆਂ ਦੇਵੇਗਾ ਔਰ ਨਿਆਂ ਲੈਣ ਵਾਸਤੇ ਮੈਨੂੰ ਲੱਗਦਾ ਕਿ ਸਾਨੂੰ ਸੰਘਰਸ਼ ਜਿਹੜਾ ਵਾ ਵਿੱਢਣਾ ਪਏਗਾ, ਕਿਉਂਕਿ ਅੱਜ 8 ਦਿਨ ਬੀਤ ਗਏ ਨੇ, ਅਸੀਂ ਕੰਪਲੇਂਟ ਦਿੱਤੀ ਹੋਈ ਹੈ। ਉਸ ਕੰਪਲੇਂਟ ਦੇ ਸਬੰਧ ਵਿੱਚ ਹੁਣ ਤੱਕ ਕੋਈ ਵੀ ਜਿਹੜੀ ਆ ਭਰੋਸੇਯੋਗ ਕਾਰਵਾਈ ਨਹੀਂ ਹੋਈ। ਔਰ ਜੇਕਰ ਅਸੀਂ ਪੁੱਛਿਆ ਤੇ ਹੁਣ ਅੱਜ ਡੀਸੀ ਸਾਹਿਬ ਨੂੰ ਚੇਤਾ ਆ ਗਿਆ ਹੈ ਕਿ ਜਿਸ ਪੱਤਰਕਾਰ ਦੀ ਮਾਰਕੁੱਟ ਹੋਈ ਹੈ, ਅੱਜ 8 ਦਿਨਾਂ ਬਾਅਦ ਉਹਦਾ ਮੈਡੀਕਲ ਕਰਾਉਣਾ ਹੈ। ਮੈਨੂੰ ਲੱਗਦਾ ਕਿ ਸ਼ਾਇਦ ਡੀਸੀ ਸਾਹਿਬ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀ ਜਾਂ ਉਹਨਾਂ ਨੇ ਇਸ ਚੀਜ਼ ਦੀ ਪੜ੍ਹਾਈ ਲਿਖਾਈ ਨਹੀਂ ਕੀਤੀ ਕਿ ਮੈਡੀਕਲ ਜਿਹੜਾ ਵਾ ਜਦੋਂ ਕੋਈ ਗੱਲਬਾਤ ਹੁੰਦੀ ਉਸ ਵੇਲੇ ਤੁਰੰਤ ਕਰਵਾਇਆ ਜਾਂਦਾ ਹੈ। ਜਦੋਂ ਪੁਲਿਸ ਕੰਪਲੇਂਟ ਦਿੱਤੀ ਜਾਂਦੀ ਹੈ, ਛੋਟੀ ਤੋਂ ਛੋਟਾ ਜਿਹੜਾ ਥਾਣਾ ਵਾ ਜਾਂ ਪੁਲਿਸ ਚੌਂਕੀ ਆ ਜਾਂ ਕੋਈ ਸਿਪਾਹੀ, ਉਹਨੂੰ ਵੀ ਪਤਾ ਕਿ ਜਦੋਂ ਕੋਈ ਕੰਪਲੇਂਟੈਂਟ ਆਉਂਦਾ ਵਾ ਤਾਂ ਉਹਦੇ ਵਿੱਚ ਅਸੀਂ ਉਸ ਦੀ ਜਿਹੜੀ ਹੈ ਉਸ ਵੇਲੇ ਮੈਡੀਕਲ ਰਿਪੋਰਟ ਲੈਣੀ ਹੈ, ਉਹਦਾ ਮੈਡੀਕਲ ਕਰਾਉਣਾ, ਮੁਲਾਹਜ਼ਾ ਕਰਾਉਣਾ ਹੈ, ਤਾਂ ਹੀ ਪਤਾ ਲੱਗੂਗਾ ਵੀ ਉਹਨੂੰ ਕਿੰਨੀਆਂ ਸੱਟਾਂ ਆਈਆਂ। ਅੱਜ 8 ਦਿਨਾਂ ਬਾਅਦ ਇਹਨਾਂ ਨੂੰ ਯਾਦ ਆ ਗਿਆ ਕਿ ਇਹਦਾ ਮੈਡੀਕਲ ਕਰਵਾਉਣਾ ਹੈ, ਕਿ 8 ਦਿਨਾਂ ਬਾਅਦ ਜੇਕਰ ਥੋੜੀ ਬਹੁਤੀ ਕੋਈ ਮਾੜੀ ਮੋਟੀ ਕੋਈ ਚੋਟ ਲੱਗੀ ਹੈ, ਸੱਟ ਲੱਗੀ ਹੈ, ਤੇ ਉਹ ਨਹੀਂ ਆਏਗੀ। ਇਹ ਸਾਰੀ ਇੱਕ ਸਿਆਸਤ ਹੋ ਰਹੀ ਹੈ।
ਸਿਆਸਤ ਦੇ ਐਮਐਲਏ ਦੇ, ਮੇਰੇ ਖਿਆਲ ਨਾਲ ਮੈਨੂੰ ਲੱਗਦਾ ਕਿ ਇਹ ਸਾਰੇ ਬੰਦੇ ਜਿਹੜੇ ਨੇ ਐਮਐਲਏ ਦੇ ਨੇ, ਡੀਸੀ ਸਾਹਿਬ ਵੀ ਉਹਨਾਂ ਦੇ ਨੇ, ਜੋ ਜਿੱਧਰ ਨੂੰ ਉਹ ਪਤੰਗ ਜਿਸ ਤਰ੍ਹਾਂ ਉਡਾਉਂਦੇ ਆ, ਤੁਣਕਾ ਮਾਰਦੇ, ਉਸ ਤਰ੍ਹਾਂ ਇਹ ਉੱਡ ਰਹੇ ਨੇ ਸਾਰੇ ਜੀ।
ਅਗਲਾ ਸੰਘਰਸ਼ ਜਿਹੜਾ ਆ ਫਿਰ ਕੀ ਵਿੱਢਿਆ ਜਾਵੇਗਾ? ਇਨਸਾਫ ਮਿਲਦਾ ਤਾਂ ਨਜ਼ਰ ਨਹੀਂ ਆ ਰਿਹਾ।
ਦੇਖੋ, ਇਹ ਮੇਰੀ ਗੱਲ ਹੋਈ ਹੈ ਹੁਣ ਐਸਐਸਪੀ ਸਾਹਿਬ ਨਾਲ, ਤਰਨਤਾਰਨ ਦੇ ਜਿਹੜੇ ਐਸਐਸਪੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ, ਕਪੂਰ ਸਾਹਿਬ ਨਾਲ। ਸਾਡੇ ਜਿਹੜੇ ਇੱਥੋਂ ਦੇ ਸਰਪ੍ਰਸਤ ਨੇ ਸਰਦਾਰ ਤਰਸੇਮ ਸਿੰਘ ਭੋਪਾਲ ਔਰ ਵਿਜੇ ਕੁਮਾਰ ਜੀ, ਜੋ ਇਹਨਾਂ ਦਾ ਮੇਨ ਟਾਰਗੇਟ ਨੇ, ਤੇ ਇਹਨਾਂ ਨੂੰ ਵੀ ਮੈਂ ਸਮਝਦਾ ਕਿ ਇਹਨਾਂ ਦੀ ਜਾਨ ਨੂੰ ਖਤਰਾ ਵਾ। ਜਿਸ ਤਰ੍ਹਾਂ ਅਸੀਂ ਬਿਆਨਬਾਜ਼ੀ ਕਰ ਰਹੇ ਹਾਂ ਤਾਂ ਇਹ ਕੋਸ਼ਿਸ਼ ਵੀ ਕਰ ਸਕਦੇ ਨੇ, ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਇਹਨਾਂ ਨੇ ਹੁਣ ਆਪਣੇ ਕੋਲ ਬੁਲਾ ਕੇ ਇੱਕ ਪੱਤਰਕਾਰ ਨੂੰ ਉਹਦੀ ਮਾਰ ਕੁੱਟ ਕੀਤੀ ਹੈ, ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ, ਇੱਕ ਨਾਮਦਾਨ ਲਏ ਹੋਏ ਵਿਅਕਤੀ ਦੇ ਮੂੰਹ ਦੇ ਵਿੱਚ ਛਰਾ ਪਾਈ ਹੈ, ਉਹਦਾ ਧਰਮ ਭ੍ਰਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਵਿੱਚ ਵੀ ਇੱਕ ਪਰਚਾ ਇਹਨਾਂ ਦੇ ਅਫੈਂਸ ਬਣਦਾ ਹੈ। ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਉਹਦਾ ਧਰਮ ਭੰਗ ਕਰਨਾ, ਉਹਦਾ ਵੀ ਪਰਚਾ ਬਣਦਾ ਹੈ। ਮੈਂ ਇੱਥੇ ਜਿੰਨੇ ਵੀ ਧਾਰਮਿਕ ਸੰਗਠਨ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੱਧ ਕੇ ਜਿਹੜਾ ਵਾ ਸਾਰੇ ਜਿੰਨੇ ਵੀ ਸਾਡੇ ਪੱਤਰਕਾਰ ਸਾਥੀ ਨੇ ਇਹਨਾਂ ਦੀ ਮਦਦ ਕਰੋ, ਕਿਉਂਕਿ ਜਦੋਂ ਵੀ ਤੁਹਾਨੂੰ ਜ਼ਰੂਰਤ ਪਈ ਹੈ ਪੱਤਰਕਾਰ ਹੀ ਨੇ ਜਿਹੜਾ ਤੁਹਾਡੇ ਨਾਲ ਖੜੇ ਹੋਏ, ਤੁਹਾਡੀਆਂ ਜਿਹੜੀਆਂ ਪ੍ਰਾਪਤੀਆਂ, ਤੁਹਾਡੀਆਂ ਉਪਲਬਧੀਆਂ ਹੁੰਦੀਆਂ ਨੇ, ਉਹ ਤੁਹਾਡੇ ਸਰਕਾਰ ਤੱਕ ਜਾਂ ਇੱਧਰ ਉੱਧਰ ਜਿੰਨੀਆਂ ਵੀ ਨੇ ਸਾਰੀ ਆਵਾਜ਼ ਪਹੁੰਚਾਉਂਦੇ, ਜਨਤਕ ਕਰ ਰਹੇ ਨੇ ਜੀ।
ਪ੍ਰਧਾਨ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ ਹੈ ਪੱਤਰਕਾਰ ਕੁੱਟਮਾਰ ਮਾਮਲੇ?
ਅੱਜ ਜੀ ਅਸੀਂ ਸੱਦਾ ਦਿੱਤਾ ਸੀਗਾ ਸਾਰੀਆਂ ਯੂਨੀਅਨ ਨੂੰ। ਮੈਂ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦਾ ਜ਼ਿਲ੍ਹਾ ਤਰਨਤਾਰਨ ਦਾ ਸਰਪ੍ਰਸਤ ਹਾਂ ਔਰ ਬਾਕੀ ਜਿੰਨੀਆਂ ਵੀ ਯੂਨੀਅਨ ਸੀ ਉਹਨਾਂ ਨੂੰ ਅੱਜ ਸੱਦਾ ਲਾਇਆ ਗਿਆ ਸੀਗਾ ਵੀ ਸਾਰੇ ਇਕੱਠੇ ਹੋ ਕੇ ਅੱਜ ਗੱਲਬਾਤ ਕਰਨੀ ਸੀ ਉਹਦੇ ਸਬੰਧ ਦੇ ਵਿੱਚ ਵੀ ਅਗਲਾ ਪ੍ਰੋਗਰਾਮ ਕੀ ਉਲੀਕਣਾ ਵਾ। ਸਾਡੇ ਵੱਡੇ ਭਾਈ ਸਾਹਿਬ ਜਸਮੇਲ ਸਿੰਘ ਜੀ ਚੀਦਾ ਜਿਹੜੇ ਸਾਡੇ ਸੀਨੀਅਰ ਆ ਔਰ ਜਦੋਂ ਵੀ ਕੋਈ ਮਸਲਾ ਹੁੰਦਾ ਵਾ ਅਸੀਂ ਇਹਨਾਂ ਦੇ ਨਾਲ ਡਿਸਕਸ ਜਿਹੜਾ ਕਰਦੇ ਰਹਿੰਦੇ ਆ। ਇਹ ਚੰਡੀਗੜ੍ਹ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਇਹ ਪ੍ਰਧਾਨ ਨੇ ਤੇ ਸਾਡੇ ਨਾਲ ਨਿਸ਼ਾਨ ਸਿੰਘ ਸਹੋਤਾ ਜੀ ਜਿਹੜੇ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਚੇਅਰਮੈਨ ਨੇ ਔਰ ਪੰਜਾਬ ਪ੍ਰਧਾਨ ਸਾਡੇ ਮਨਚੰਦਾ ਜੀ, ਮੇਰੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਨੇ ਪੁਸ਼ਪਿੰਦਰ ਬੰਟੀ ਜੀ ਤੇ ਸਾਡੇ ਲੀਗਲ ਐਡਵਾਈਜ਼ਰ ਜਿਹੜੇ ਨੇ ਦਿਨੇਸ਼ ਵਾਲੀਆ ਜੀ। ਇਸ ਤਰ੍ਹਾਂ ਮਤਲਬ ਸਾਡੇ ਬਾਕੀ ਦਰਜਾ ਬਦਰਜਾ ਮੇਰੀ ਯੂਨੀਅਨ ਦੇ ਹੋਰ ਵੀ ਜਿਹੜੇ ਪੱਤਰਕਾਰ ਜਿੰਨੇ ਵੀ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ। ਔਰ ਸਾਰਿਆਂ ਦੇ ਨਾਲ ਅੱਜ ਵਿਚਾਰਾਂ ਹੋਈਆਂ ਵਾ ਔਰ ਸਾਰਾ ਜਿਹੜਾ ਫੈਸਲਾ ਅਸੀਂ ਅੱਜ ਇੱਕ ਇਹ ਲਿਆ ਵਾ ਵੀ ਜਿਹੜੀ ਵੀ ਆ ਮਤਲਬ ਅਸੀਂ ਸਾਰਾ ਵਿਚਾਰ ਕਰਕੇ ਇੱਕ ਤਾਲਮੇਲ ਕਮੇਟੀ, ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਈ ਜਾਏਗੀ। ਉਹ ਐਕਸ਼ਨ ਕਮੇਟੀ ਜਿਹੜੀ ਆ ਹੁਣ ਜਿਹੜਾ ਵੀ ਫੈਸਲਾ ਲਵੇਗੀ, ਉਹਦੇ ਵਿੱਚ ਸਭ ਤੋਂ ਸਾਡੀ ਮੁੱਖ ਮੰਗ ਇਹ ਆ ਕਿ ਅੱਜ ਤੋਂ ਬਾਅਦ ਕਿਸੇ ਵੀ ਪੱਤਰਕਾਰ ਦੇ ਨਾਲ, ਅੱਜ ਉਹਨਾਂ ਵਿਜੇ ਕੁਮਾਰ ਦੀ ਕੁੱਟਮਾਰ ਨਹੀਂ ਕੀਤੀ, ਇਹ ਸਮਝੋ ਵੀ ਹਰ ਇੱਕ ਪੱਤਰਕਾਰ ਦੀ ਕੁੱਟਮਾਰ ਹੋਈ ਆ। ਔਰ ਕੱਲ੍ਹ ਇੱਕ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਔਰ ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਵੀ ਐਮਐਲਏ ਸਾਹਿਬ, ਜਿਸ ਦਿਨ ਅਸੀਂ ਇਹ ਖਬਰ ਲਾਈ ਸੀ, ਸਭ ਤੋਂ ਪਹਿਲਾਂ ਮੈਂ ਤਿੰਨ ਵਾਰ ਐਮਐਲਏ ਸਾਹਿਬ ਨੂੰ ਫੋਨ ਲਾਇਆ ਸੀਗਾ ਔਰ ਉਸ ਤੋਂ ਬਾਅਦ ਦੋ ਵਾਰ ਪ੍ਰਦੀਪ ਨੂੰ ਲਾਇਆ ਸੀਗਾ, ਦੋ ਵਾਰ ਕੋਮਲ ਨੂੰ ਲਾਇਆ ਸੀ। ਕੋਮਲ ਦੀ ਸਿਰਫ 1 ਮਿੰਟ ਮੇਰੇ ਨਾਲ ਵੱਧ ਤੋਂ ਵੱਧ ਗੱਲ ਹੋਈ, ਕਹਿੰਦੇ ਸੀ ਮੈਂ ਕਿਤੇ ਬੈਠਿਆ, ਤੇ ਮੈਂ ਉਹਨਾਂ ਨੂੰ ਕਿਹਾ ਸੀ ਜੀ ਮੈਂ ਖਬਰ ਭੇਜਣੀ ਆ, ਉਹਦੇ ਬਾਰੇ ਤੁਸੀਂ ਦੱਸੋ ਵੀ ਇਹ ਕੀ ਕਹਿਣਾ ਚਾਹੁੰਦੇ ਜੇ ਵੀ ਜਿਹੜੇ ਵਿਜੇ ਕੁਮਾਰ ਨੇ ਐਲੀਗੇਸ਼ਨ ਲਾਏ, ਕਿਉਂਕਿ ਮੇਰੀ ਯੂਨੀਅਨ ਦਾ ਉਹ ਵਾਈਸ ਪ੍ਰਧਾਨ ਆ, ਇਸ ਕਰਕੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਕੋਮਲ ਨੇ ਕਿਹਾ ਸੀਗਾ ਮੈਂ ਕਿਤੇ ਬੈਠਾ ਵਾਂ, ਮੈਂ 10 ਮਿੰਟ ਬਾਅਦ ਫੋਨ ਕਰਦਾ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ 10 ਤੋਂ 15 ਮਿੰਟ ਦੇ ਵਿੱਚ ਆਪਣਾ ਵਰਸ਼ਨ ਜਿਹੜਾ ਉਹ ਦੇ ਦਿਓ, ਮੈਂ ਖਬਰ ਚਲਾ ਦੇਣੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਐਮਐਲਏ ਸਾਹਿਬ ਜਿਹੜੇ ਬੁੱਧੀਜੀਵ, ਇਹਦੇ ਆਪਣੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਰਹੇ ਨੇ ਪੰਜਾਬ ਦੇ, ਤੇ ਬੁੱਧੀਜੀਵ ਦਾ ਤੁਹਾਨੂੰ ਪਤਾ ਹੀ ਆ ਵੀ ਕੌਣ ਹੁੰਦੇ ਨੇ, ਔਰ ਐਡੇ ਸੁਲਝੇ ਹੋਏ ਬੰਦੇ ਸੀ, ਆਪਣੇ ਆਪ ਨੂੰ ਬੁੱਧੀਜੀਵ ਦੇ ਪ੍ਰਧਾਨ ਰਹੇ। ਇਹਨਾਂ ਨੂੰ ਤੇ ਜਦੋਂ ਇਹਨਾਂ ਨੂੰ ਫੋਨ ਕੀਤੇ ਸੀ, ਹੋ ਸਕਦਾ ਉਹ ਮੀਟਿੰਗ 'ਚ ਹੋਣ, ਕਿਤੇ ਵੀ ਹੋਣ, ਤੇ ਬਾਅਦ ਦੇ ਵਿੱਚ ਫੋਨ ਕਰਕੇ ਪੁੱਛ ਸਕਦੇ ਸੀ, ਗੱਲਬਾਤ ਕਰਦੇ, ਪੁੱਛਦੇ ਵੀ ਭਾਈ ਗੱਲ ਕੀ ਹੋਈ ਅਸਲ, ਦੋਵਾਂ ਪਾਸਿਆਂ ਦਾ ਪੱਖ ਜਾਣਦੇ। ਇਹਨਾਂ ਨੇ 8 ਦਿਨ ਪਹਿਲਾਂ ਤੇ ਦੇਖਦੇ ਰਹੇ ਵੀ ਕੀ ਹੁੰਦਾ ਵਾ। ਜਦੋਂ ਇਹਨਾਂ ਦੀ ਨਹੀਂ ਕੋਈ ਪੇਸ਼ ਗਈ, ਕੱਲ ਇਹਨਾਂ ਪ੍ਰੈਸ ਕਾਨਫਰੰਸ ਕੀਤੀ ਆ, ਔਰ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਆ ਨਾ, ਸਾਡੇ ਕੋਲ ਰਿਕਾਰਡਿੰਗ ਆ। ਜਿਹੜਾ ਇਹਨਾਂ ਦਾ ਕੋਮਲਪ੍ਰੀਤ ਆ, ਜਿਹੜਾ ਪੀਏ ਇਹਨਾਂ ਦਾ ਭਾਣਜਾ, ਮਾਮਾ ਭਾਣਜਾ ਵਾ, ਵੈਸੇ ਮਾਮਾ ਭਾਣਜਾ ਜ਼ਿਆਦਾ ਚਿਰ ਇਕੱਠੇ ਨਹੀਂ ਰਹਿੰਦੇ ਕਿਉਂਕਿ ਖਤਰਨਾਕ ਹੁੰਦੇ ਨੇ, ਪਰ ਇਹ ਮਾਮਾ ਭਾਣਜਾ ਜਿਹੜਾ ਭਗਵੰਤ ਮਾਨ ਨੇ ਵੀ ਕਿਹਾ ਵੀ ਕੋਈ ਰਿਸ਼ਤੇਦਾਰ ਜਿਹੜਾ ਵਾ ਕੋਈ ਪੀਏ ਨਹੀਂ ਰੱਖੂ, ਕੁਛ ਨਹੀਂ, ਪਰ ਇੱਥੇ ਕੁਣਗਾ ਹੀ ਜਿਹੜਾ ਪਾਲਿਆ ਜਾ ਰਿਹਾ, ਕਿਉਂਕਿ ਹੋਰ ਕਿਸੇ ਤੇ ਇਹਨਾਂ ਨੂੰ ਭਰੋਸਾ ਹੀ ਨਹੀਂ ਹੈਗਾ, ਕਿਉਂਕਿ ਉਹ ਹੀ ਇਹਨਾਂ ਦੇ ਪਰਦੇ ਜਿਹੜੇ ਰੱਖ ਸਕਦੇ ਔਰ ਪਾ ਸਕਦੇ ਆ। ਔਰ ਮੈਂ ਕਹਿਣਾ ਚਾਹੁੰਦਾ, ਉਦਣ ਇਹਨੇ ਕਿਹਾ ਮੈਂ ਇੱਥੇ ਨਹੀਂ, ਮੈਂ ਤੇ ਪਿੰਡ ਗਿਆ ਸਾਂ, ਸਾਡੇ ਕੋਲ ਰਿਕਾਰਡਿੰਗ ਆ। ਕੱਲ ਇਹ ਕਹਿਣ ਡਿਆ ਵੀ ਅਸੀਂ ਬੁਲਾਇਆ ਸੀਗਾ। ਇੱਥੇ ਹੀ ਤੁਹਾਨੂੰ ਇਹ ਜਿਹੜਾ ਨਾ ਝੂਠ ਜਦੋਂ ਹੁੰਦਾ ਵਾ, ਉਹ ਆਪਣੇ ਆਪ ਹੀ ਸਾਹਮਣੇ ਆ ਜਾਣਾ ਵਾ। ਤੇ ਇਸ ਕਰਕੇ ਐਮਐਲਏ ਸਾਹਿਬ ਨੇ ਇੱਕ ਸਾਡਾ ਕੱਲ ਕੰਮ ਬੜਾ ਸੌਖਾ ਕਰਤਾ। ਐਮਐਲਏ ਸਾਹਿਬ ਨੇ ਕਿਹਾ ਵਾ ਵੀ ਜਿਹੜੀ ਮੈਂ ਵਿਜੇ ਕੁਮਾਰ ਦੀ ਔਰ ਦੋ ਤਿੰਨ ਪੱਤਰਕਾਰ ਜਿਹੜੇ ਹੋਰ ਆ, ਉਹਨਾਂ ਤੇ ਡੈਫਾਮੇਸ਼ਨ ਵੀ ਪਾਵਾਂਗਾ ਔਰ ਉਹਨਾਂ ਤੇ ਪਰਚੇ ਵੀ ਕਰਾਵਾਂਗਾ ਤੇ ਇਹਨਾਂ ਦੀ ਵਿਜੀਲੈਂਸ ਵੀ ਜਾਂਚ ਕਰਾਵਾਂਗਾ। ਐਮਐਲਏ ਸਾਹਿਬ, ਇਹ ਤੇ ਕੰਮ ਅਸੀਂ ਕਰਨਾ ਸੀਗਾ ਤੇ ਤੁਸੀਂ ਆਪ ਸ਼ੁਰੂ ਕਰਤਾ, ਤੇ ਜਾਂਚ ਹੋ ਜੂਗੀ, ਪਤਾ ਲੱਗ ਜੂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਵੇਖਾਂਗੇ ਵਿਜੇ ਕੁਮਾਰ ਦੀ ਕਿਹੜੀ ਵੀ ਫੈਕਟਰੀ ਚੱਲਣ ਡਈ ਜਿਹੜੀ ਬੰਦ ਕਰਾ ਦਿਓਗੇ। 5 ਮਰਲੇ ਦਾ ਪਲਾਟ ਸੀ ਉਹਨਾਂ ਕੋਲ, ਦੋ ਭਰਾਵਾਂ ਦੇ ਕੋਲ, ਤੇ ਉਹਨਾਂ ਨੇ ਹੌਲੀ ਹੌਲੀ ਇੱਕ ਦੂਜੇ ਨੂੰ ਪੈਸੇ ਦੇ ਕੇ ਲੈ ਲਿਆ, ਦੂਜੇ ਨੇ 3 ਮਰਲੇ ਪਾਸੇ ਜਾ ਕੇ ਬਣਾ ਲਿਆ। ਤੇ ਜੇ ਪੱਤਰਕਾਰੀ ਦੇ